ਦੀ ਆਪ ਹੀ ਜ਼ਿੰਦਗੀ ਖਰਾਬ ਕਰ ਦਿੰਦੇ ਆ, ਦੂਜਾ ਨਹੀਂ ਕਰਦਾ। ਆਪਾਂ ਉਹਨੂੰ ਕਹਿ ਦਿੰਦੇ ਆ, ਮੂਲ ਮੰਤਰ ਸਾਹਿਬ ਜਪਿਆ, ਸੁਖਮਨੀ ਸਾਹਿਬ ਜਪਿਆ, ਮਹਾਰਾਜ ਦੀ ਕਿਰਪਾ ਤੁਹਾਡੇ ਤੇ ਪੂਰੀ। ਆਪਾਂ ਆਪਣੇ ਬੱਚੇ ਨੂੰ ਕਹਿ ਰਹੇ ਹਾਂ, ਤੇਰਾ ਨਹੀਂ ਕੁਝ ਬਣ ਸਕਦਾ, ਤੂੰ ਨਹੀਂ ਤਰੱਕੀ ਕਰਨੀ। ਕਿਸੇ ਦੂਜੇ ਨੇ ਨਹੀਂ ਕਿਹਾ, ਆਪਾਂ ਕਿਹਾ। ਆਪਾਂ ਆਪਣੇ ਬੱਚੇ ਨੂੰ ਸਰਾਪ ਦੇ ਰਹੇ ਹਾਂ। ਆਪਾਂ ਉਹਦਾ ਭਵਿੱਖ ਕੀ ਜਾਣਦੇ ਹਾਂ ਬਈ? ਆਪਣੇ ਪਿਤਾ ਕੋਲ ਸਾਈਕਲ ਨਹੀਂ ਸੀ, ਆਪਣੇ ਕੋਲ ਗੱਡੀਆਂ ਆ ਗਈਆਂ, ਕੀ ਪਤਾ ਉਹਦੇ ਕੋਲ ਹੈਲੀਕਾਪਟਰ ਆ ਜੇ। ਆਪਾਂ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ। ਗੁਰੂ ਨਾਨਕ ਸਾਹਿਬ ਜਦੋਂ ਦੇਣ ਤੇ ਆਉਂਦੇ ਨਾ, ਭੇਖਾਰੀ ਤੇ ਰਾਜ ਕਰਾਵੈ, ਰਾਜੇ ਤੇ ਭਿਖਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ। ਖਲ ਮੂਰਖ ਕੋ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਮੂਰਖ ਤੋਂ ਮੂਰਖ ਨੂੰ ਪੰਡਤ ਬਣਾ ਸਕਦੇ ਮਹਾਰਾਜ। ਸੋ ਸਾਧ ਸੰਗਤ, ਕਦੇ ਵੀ